ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਲਾਈਕ, ਸ਼ੇਅਰ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਦੀ ਵੀਡੀਓ ਅਸੀਂ ਪੁੰਨਦਾਨ ਤੇ ਕੁੱਤੇ ਨੂੰ ਰੋਟੀ ਪਾਉਣ ਤੇ ਬਣਾ ਰਹੇ ਹਾਂ। ਅਸੀਂ ਆਪਣੀ ਅੱਖਾਂ ਨਾਲ ਵੇਖਿਆ ਹੈ ਕਿ ਇੱਕ ਘਰ ਸੀ, ਉਹ ਬਹੁਤ ਗਰੀਬ ਸੀ। ਉਹਨਾਂ ਨੇ ਸਪੈਸ਼ਲ ਆਟਾ ਲਿਆ ਕੇ ਕੁੱਤਿਆਂ ਨੂੰ ਰੋਟੀਆਂ ਪਕਾ ਕੇ ਪਾਉਣੀਆਂ ਤੇ ਜੇ ਮੀਂਹ ਪੈਂਦਾ ਹੋਣਾ ਤਾਂ ਕੁੱਤਿਆਂ ਨੂੰ ਆਪਣੇ ਘਰ ਵਿੱਚ ਜਗ੍ਹਾ ਵੀ ਦੇਣੀ। ਸਾਰੇ ਹੈਰਾਨ ਸੀ ਕਿ ਇਹ ਕੀ ਕਰ ਰਹੇ ਹਨ, ਕਿ ਅੱਜ ਉਹਨਾਂ ਨੂੰ ਉਸ ਦਾ ਫਲ ਮਿਲ ਗਿਆ ਹੈ। ਅਸੀਂ ਆਪਣੀ ਅੱਖੀਂ ਵੇਖਿਆ ਕਿ ਵਾਹਿਗੁਰੂ, ਜੇ ਅਸੀਂ ਪੁੰਨਦਾਨ ਕਰਦੇ ਹਾਂ ਤਾਂ ਵਾਹਿਗੁਰੂ ਇਹੋ ਜਿਹੇ ਇਹੋ ਜਿਹੇ ਰਸਤੇ ਕੱਢ ਦਿੰਦਾ ਹੈ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਅਸੀਂ ਕਦੋਂ ਅਮੀਰ ਹੋ ਜਾਂਦੇ ਹਾਂ। ਅੱਜ ਅਸੀਂ ਆਪ ਜੀ ਨੂੰ ਇਹ ਦੱਸਦੇ ਹਾਂ ਕਿ ਉਹ ਕੀ ਕੀ ਕਰਦੇ ਸੀ। ਹੋਰ ਤਾਂ ਅਸੀਂ ਜਾਣਦੇ ਨਹੀਂ ਕਿ ਉਹਨਾਂ ਨੂੰ ਵੇਖ ਕੇ ਅਸੀਂ ਤੁਹਾਨੂੰ ਇਹ ਕਹਿ ਸਕਦੇ ਹਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪਰੇਸ਼ਾਨੀਆਂ ਤੇ ਤੰਗੀਆਂ ਨਹੀਂ ਆਉਣਗੀਆਂ ਜੀ। ਚਲੋ, ਅਸੀਂ ਸਾਰੇ ਇਹ ਕੰਮ ਤਾਂ ਕਰ ਨਹੀਂ ਸਕਦੇ ਜੋ ਉਹ ਕਰਦੇ ਸੀ। ਉਹ ਤਾਂ ਮੀਂਹ ਪੈਂਦੇ ਵਿੱਚ ਆਪਣੇ ਘਰ ਵਿੱਚ ਵੀ ਕੁੱਤਿਆਂ ਨੂੰ ਪਨਾਹ ਦਿੰਦੇ ਸੀ ਤੇ ਉਹਨਾਂ ਵਾਸਤੇ ਕੱਪੜੇ ਵੀ ਲਿਆਉਂਦੇ ਸੀ। ਅਸੀਂ ਇੰਨਾ ਕਰ ਸਕਦੇ ਹਾਂ ਕਿ ਜਦੋਂ ਵੀ ਅਸੀਂ ਰੋਟੀ ਬਣਾਈਏ ਤਾਂ ਦੋ ਰੋਟੀਆਂ, ਤਿੰਨ ਰੋਟੀਆਂ ਅਸੀਂ ਕੁੱਤਿਆਂ ਜੋਗੀ ਕੱਢ ਸਕਦੇ ਹਾਂ। ਹੋ ਸਕੇ ਤਾਂ ਕੁੱਤੀ ਦੇ ਬੱਚਿਆਂ ਨੂੰ ਆਪਾਂ ਦੁੱਧ ਵੀ ਪਾ ਸਕਦੇ ਹਾਂ, ਕਿਉਂਕਿ ਮੀਂਹ ਦੇ ਵਿੱਚ ਉਹ ਉਹਨਾਂ ਦੇ ਖਾਣ ਵਾਸਤੇ ਇੰਨਾ ਇੰਤਜ਼ਾਮ ਨਹੀਂ ਕਰ ਸਕਦੀ, ਕਿਉਂਕਿ ਜੇ ਉਹ ਆਪ ਖਾਏਗੀ ਤਾਂ ਹੀ ਤਾਂ ਉਹ ਬੱਚਿਆਂ ਨੂੰ ਦੁੱਧ ਪਿਆਏਗੀ। ਹੋ ਸਕੇ ਤਾਂ ਇਹ ਪੁੰਨ ਜ਼ਰੂਰ ਖੱਟ ਲਓ, ਜਿਹੜਾ ਪਾ ਸਕਦਾ ਹੈ ਦੁੱਧ। ਕੋਈ ਫਟਿਆ ਪੁਰਾਣਾ ਕੰਬਲ ਹੋਵੇ ਜਾਂ ਕਿਸੇ ਦੀ ਸ਼ਰਧਾ ਹੋਵੇ, ਥੋੜ੍ਹਾ ਨਵਾਂ ਹੀ ਕੁੱਤਿਆਂ ਦੇ ਹੇਠਾਂ ਆਪਾਂ ਵਿਛਾ ਸਕਦੇ ਹਾਂ। ਆਪਾਂ ਕੁਝ ਪੁੰਨ ਖੱਟ ਲਈਏ, ਕਿਉਂਕਿ ਉਹ ਵੀ ਛੋਟੇ ਛੋਟੇ ਬੱਚੇ ਹੁੰਦੇ ਨੇ। ਇੱਕ ਇਹ ਚੰਗੀ ਆਦਤ ਆਪਾਂ ਆਪਣੀ ਜ਼ਿੰਦਗੀ ਵਿੱਚ ਐਡ ਕਰ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਸਵੇਰੇ ਸਵੇਰੇ ਘੁੰਮਣ ਜਾਂਦੇ ਹਾਂ ਤਾਂ ਕੋਈ ਬਿਸਕੁਟ ਦਾ ਪੈਕਟ, ਕੋਈ ਰਸ ਦਾ ਪੈਕਟ ਜਾਂ ਬਰੈੱਡ ਥੋੜ੍ਹਾ ਸਾਨੂੰ ਦਾਨ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਕਿਹੜਾ ਨਾਲ ਲੈ ਕੇ ਜਾਣਾ ਹੈ, ਸਭ ਕੁਝ ਇੱਥੇ ਹੀ ਛੱਡ ਜਾਣਾ ਹੈ।
ਕਦੇ ਵੀ ਸਾਡੇ ਦਰਵਾਜ਼ੇ 'ਤੇ ਕੋਈ ਭੁੱਖਾ ਕੁੱਤਾ ਆਵੇ ਤਾਂ ਸਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਕਿਉਂਕਿ ਅਸੀਂ ਵੀ ਵਾਹਿਗੁਰੂ ਦਾ ਦਿੱਤਾ ਖਾਂਦੇ ਹਾਂ। ਪਤਾ ਨਹੀਂ ਕਿਹਦੇ ਭਾਗ ਦਾ ਅਸੀਂ ਖਾ ਰਹੇ ਹਾਂ। ਸਾਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ। ਪੁੰਨ ਦਾਨ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਹਿੱਸਾ ਬਣਾਉਣਾ ਚਾਹੀਦਾ ਹੈ। ਪਤਾ ਨਹੀਂ ਲੱਗਦਾ ਕਿਹਦੀ ਦੁਆ ਲੱਗ ਜਾਵੇ। ਜੇ ਅਸੀਂ ਪ੍ਰਾਈਵੇਟ ਜਾਂ ਗੌਰਮਿੰਟ ਜੋਬ ਕਰਦੇ ਹਾਂ ਤਾਂ ਉਸ ਸੈਲਰੀ ਵਿੱਚੋਂ 500, 100, 200 ਜਿੰਨੇ ਵੀ ਸਾਡੇ ਤੋਂ ਪੁੱਗਦੇ ਹਾਂ ਕੱਢ ਕੇ ਰੱਖੋ। ਉਹਨਾਂ ਪੈਸਿਆਂ 'ਚੋਂ ਸਾਨੂੰ ਕੁੱਤਿਆਂ ਨੂੰ, ਜਾਨਵਰਾਂ, ਪੰਛੀਆਂ ਨੂੰ ਜ਼ਰੂਰ ਦਾਣਾ, ਖਾਣਾ ਪੀਣਾ, ਬਰੈੱਡ, ਜ਼ਰੂਰ ਬਿਸਕਿਟ ਲਿਆ ਕੇ ਰੱਖਣੇ ਚਾਹੀਦੇ। ਜਦੋਂ ਵੀ ਆਵੇ ਆਪਾਂ ਜਾਂ ਬਾਹਰ ਜਾਈਏ ਕਿਤੇ, ਚਾਹੇ ਸਾਨੂੰ ਗੱਡੀ ਨੂੰ ਰੋਕ ਕੇ ਕੁੱਤਿਆਂ ਨੂੰ ਕੁਛ ਪਾਉਣਾ ਚਾਹੀਦਾ ਹੈ, ਜ਼ਰੂਰ ਪਾਓ। ਇਹ ਗੱਲ ਯਾਦ ਰੱਖੋ, ਇਹੀ ਨਾਲ ਜਾਣਾ ਹੈ, ਬਾਕੀ ਸਭ ਕੁਛ ਇੱਥੇ ਹੀ ਰਹਿ ਜਾਣਾ ਹੈ। ਦਿਲ ਵਿੱਚ ਸੇਵਾ ਭਾਵਨਾ ਜ਼ਰੂਰ ਰੱਖਣੀ ਚਾਹੀਦੀ ਹੈ। ਇਹ ਨਹੀਂ ਜੇ ਸਾਡਾ ਢਿੱਡ ਭਰਿਆ ਹੋਇਆ ਹੈ ਅਤੇ ਇਹਨਾਂ ਜਾਨਵਰਾਂ ਦਾ ਵੀ ਭਰਿਆ ਹੋਇਆ ਹੈ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਜੇ ਸਾਡੇ ਕੋਲ ਹੈ, ਸਾਡੇ ਕੋਲ ਵਾਹਿਗੁਰੂ ਨੇ ਸਾਨੂੰ ਦਿੱਤਾ ਹੈ ਤਾਂ ਅਸੀਂ ਹੋਰਾਂ ਨਾਲ ਵੰਡ ਕੇ ਛਕੀਏ। ਬਸ ਇਹ ਦਰਵੇਸ਼ ਸਾਤੋਂ ਇਹੀ ਚਾਹੁੰਦੇ ਹਨ। ਤਾਂ ਦੇਖੋ ਘਰ ਵਿੱਚ ਕਿਵੇਂ ਬਰਕਤਾਂ ਹੁੰਦੀਆਂ ਨੇ। ਵਾਹਿਗੁਰੂ ਤੁਹਾਨੂੰ ਚਾਰ ਗੁਣਾ ਦੇਵੇਗਾ। ਇਹ ਕਰਕੇ ਵੇਖੋ। ਜਦੋਂ ਅਸੀਂ ਇੱਕ ਦਿਨ ਦੁੱਧ ਜਾਂ ਰੋਟੀ ਕਿਸੇ ਕੁੱਤੇ ਨੂੰ ਪਾ ਦਿੰਦੇ ਹਾਂ ਤਾਂ ਦੂਜੇ ਦਿਨ ਉਸੀ ਟਾਈਮ 'ਤੇ ਉਹ ਉੱਥੇ ਖੜ੍ਹ ਜਾਂਦਾ ਹੈ। ਉਹ ਕਿੰਨੀਆਂ ਆਸਾਂ ਲੈ ਕੇ ਆਉਂਦਾ ਹੈ, ਉਹੀ ਜਾਣਦਾ ਹੈ। ਜੇ ਅਸੀਂ ਉਹਨੂੰ ਇਗਨੋਰ ਕਰੂੰਗੇ ਤਾਂ ਉਹ ਸਾਡੇ ਵੱਲ ਵੇਖੀ ਜਾਂਦਾ ਹੈ। ਤੁਸੀਂ ਕਿਸੇ ਕੁੱਤੇ ਨੂੰ ਐਵੇਂ ਭੁੱਖਾ ਨਾ ਜਾਣ ਦਿਓ, ਫਿਰ ਦੇਖੋ ਜ਼ਿੰਦਗੀ ਦੇ ਵਿੱਚ ਕਿਵੇਂ ਚੰਗੇ ਦਿਨ ਆਉਂਦੇ ਨੇ। ਘਰ ਦੇ ਵਿੱਚ ਬਰਕਤਾਂ ਰਹਿਣ ਲੱਗ ਜਾਂਦੀਆਂ ਨੇ, ਕਿਉਂਕਿ ਉਹ ਦਰਵੇਸ਼ ਸਾਨੂੰ ਅਸੀਸਾਂ ਦਿੰਦੇ ਨੇ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਕੁੱਤਿਆਂ ਦੀ ਸੇਵਾ ਜ਼ਰੂਰ ਕਰੋ ਜੀ, ਕਿਉਂਕਿ ਇਹਨਾਂ ਦਰਵੇਸ਼ਾਂ ਦਾ ਮਨੁੱਖ ਤੇ ਬਿਨਾਂ ਕੋਈ ਨਹੀਂ। ਬਹੁਤੀ ਭੁੱਖ ਲੱਗਣ 'ਤੇ ਇਹ ਨੁਕਸਾਨ ਵੀ ਕਰ ਦਿੰਦੇ ਨੇ। ਵੀਡੀਓ ਦੇਖਣ ਲਈ ਧੰਨਵਾਦ ਜੀ।